ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਗੱਲ ਕਰਦੇ ਹਾਂ ਜੋ ਕਹਿੰਦੇ ਨਾਨਕਸਰ ਚੀਮਾ ਸਾਹਿਬ ਦੇ ਵਿੱਚ ਕਬੱਡੀ ਕੱਪ ਬਹੁਤ ਤਕੜਾ ਹੋਣ ਜਾ ਰਿਹਾ, ਜਿੱਥੇ ਲੱਖ ਪਹਿਲਾ ਨਾਮ, ਪਝੱਤਰ ਹਜ਼ਾਰ ਦੂਜਾ ਨਾਮ, ਬੈਸਟਾਂ ਨੂੰ ਸੋਨੇ ਦੀਆਂ ਮੁੰਦਰੀਆਂ ਪਾਈਆਂ ਜਾਣੀਆਂ। ਕਹਿੰਦੇ ਉੱਥੇ ਸ਼ਕਰਪੁਰੀਆ ਸ਼ਾਜੀ ਵੀ ਪਹੁੰਚ ਚੁੱਕਿਆ ਅੱਜ। ਅੱਜ ਕਹਿੰਦੇ ਵੱਡੇ ਮੱਲ ਨੇ, ਕਹਿੰਦੇ ਕੈਨੇਡਾ ਦੇ ਵਰਲਡ ਕੱਪ ਦਾ ਬੈਸਟ ਰੇਡਰ, ਕਹਿੰਦੇ ਅੱਜ ਖੇਡਣ ਲੱਗਾ ਪਹਿਲਾ ਮੈਚ ਸਿਰਾ ਕਰਵਾਉਣਾ ਕਹਿੰਦੇ ਅੱਜ ਸ਼ਾਜੀ ਸ਼ਕਰਪੁਰੀਏ ਨੇ। ਕਹਿੰਦੇ ਅੱਜ ਇੱਕ ਰਾਊਂਡ ਹੋ ਗਿਆ, ਹੁਣ ਦੂਜੇ ਰਾਊਂਡ ਤੋਂ ਬਾਅਦ ਕਹਿੰਦੇ ਪਟਾਕੇ ਹੀ ਪੈਣੇ ਆ। ਸਿਰੇ ਸਿਰੇ ਦੀਆਂ ਟੀਮਾਂ ਪਹੁੰਚੀਆਂ ਤੇ ਸਿਰੇ ਸਿਰੇ ਦੇ ਪਲੇਅਰ ਪਹੁੰਚੇ ਆ। ਧੰਨਵਾਦ ਵੀਰੋ, ਸੁਣੋ ਸਾਰੀ ਵੀਡੀਓ। ਸੁਖਰਾਜ ਰੋਡੇ ਵਾਲੇ ਨੇ ਕੀ ਕਿਹਾ ਕਹਿੰਦੇ ਕਮੈਂਟੇਟਰ ਨੇ ਸ਼ਾਜੀ ਬਾਰੇ। ਅੱਜ ਦੁਨੀਆ ਨੱਚ ਉੱਠੀ ਕਹਿੰਦੇ ਜਦੋਂ ਸ਼ਾਜੀ ਪਹੁੰਚਿਆ ਗਰਾਊਂਡ 'ਚ।
ਬਹੁਤ ਵਾਰੀ ਮੈਚ ਅਨਾਉਂਸ ਕੀਤਾ, ਇਸੇ ਕਰਕੇ ਮੈਚ ਵਾਰ-ਵਾਰ ਅਨਾਉਂਸ ਕਰਦੇ ਆਂ ਵੀ ਟੀਮਾਂ ਲੇਟ ਨਾ ਹੋਣ, ਗਰਾਊਂਡ ਖਾਲੀ ਨਾ ਹੋਵੇ ਤੇ ਦਰਸ਼ਕਾਂ ਦਾ ਜਿਹੜਾ ਸਵਾਦ ਹੈ ਉਹ ਕਿਰਕਰਾ ਨਾ ਹੋਵੇ।
ਹਾਂ
ਜਲਦੀ ਦੇ ਨਾਲ ਦਿਓਗੜ੍ਹ ਤੇ ਭੀਖੀ।
ਉਧਰ ਇੱਕ ਮਿੰਟ ਜੀ, ਉਧਰਲੇ ਪਾਸੇ ਜਿਹੜਾ ਮਾਨ ਸਨਮਾਨ ਉਹ ਸੰਦੀਪ ਲੁੱਧਰ ਤਿੜਪੇ ਵਾਲੇ ਦਾ ਕੀਤਾ ਜਾ ਰਿਹਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਹਾਂ, ਕਬਲ ਕਾਬਲ ਜੀ, ਅਗਲੇ ਕਮੈਂਟਰਾਂ ਦੇ ਲਈ ਵੀ ਨਾਲ ਅਨਾਉਂਸ ਕਰ ਦਿਓ। ਅਗਲੇ ਕਮੈਂਟਰ ਕੇ ਕੇ ਮੌਜੋਵਾਲ
ਬੱਬੂ ਬੱਬੂ ਚੀਮਾ, ਬਲਵੰਤ ਚੀਮਾ ਤੇ ਅਮਨਾ ਲੌਂਗੋਵਾਲ ਸਾਡਾ ਵੀਰ, ਤੇ ਉਧਰ ਸੰਦੀਪ ਲੁੱਧਰ ਵੱਡਾ ਮੱਲ ਹੈ ਸਾਡੀ ਖੇਡ ਕਬੱਡੀ ਦਾ, ਸੰਗਰੂਰ ਜ਼ਿਲ੍ਹੇ ਦਾ ਮਾਣ ਹੈ ਮੇਰੇ ਵੀਰੋ, ਉਹਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ।
ਤੇ ਰਜਾਕ ਘਨੌਰ।
ਵੱਡੀ ਮੁਬਾਰਕਬਾਦ ਹੈ। ਔਰ ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਉਹ ਵੀ ਜਲਦੀ ਨਾਲ ਹੀ ਆ ਲੈਣ ਤੇ ਅਗਲੇ ਬੁਲਾਰੇ ਵੀ ਸਾਡੇ ਵੀਰ ਆਉਣਗੇ। ਵਿਸ਼ੇਸ਼ ਤੌਰ ਤੇ ਸਾਰੇ ਬੁਲਾਰਿਆਂ ਦਾ ਧੰਨਵਾਦ ਆ, ਸਾਰੇ ਅਫੀਸਲ ਸਾਹਿਬਾਨਾਂ ਦਾ।
ਹੈਲੋ ਹੈਲੋ, ਐ ਗਿਆਰਾਂ ਹਜ਼ਾਰ ਰੁਪਇਆ ਸਾਡੇ ਮਹਿੰਦਰ ਬੀਕਾਨੇਰੀਆ ਸਵੀਟਸ ਵਾਲੇ ਗਿਆਰਾਂ ਹਜ਼ਾਰ ਰੁਪਇਆ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸੁਖਰਾਜ ਜੀ,
ਰਜਾਕ ਘਨੌਰ ਤੇ ਕੇਵੀ ਮੌਜੋਵਾਲ ਜਿੱਥੇ ਆਵਾਜ਼ ਸੁਣਦੇ ਗਰਾਊਂਡ 'ਤੇ ਚਲੇ ਜਾਣ, ਤੇ ਨਾਲ ਹੀ ਕੁਲਵੀਰ ਸਮਾਓ, ਇੱਕ ਇੱਕ ਦੋ ਦੋ ਮੈਚਾਂ ਨੂੰ ਵੰਡ ਕੇ ਜੇ ਨਿਭਾ ਲਓ ਜੀ, ਬੜੀ ਮਿਹਰਬਾਨੀ, thank you.
ਅਰੇ ਉਧਰ
ਸੁਖਰਾਜ ਰੋਡੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਗੁਰਤੇਜ ਸਿੰਘ ਜੀ ਭੀਖੀ ਵਾਲੇ, ਉਹ ਵੀ ਸਾਡੇ ਵਿਚਕਾਰ ਪਹੁੰਚੇ, ਧੰਨਵਾਦ ਜੀ।
ਉਧਰਲੇ ਪਾਸੇ ਦੋ ਹਜ਼ਾਰ ਚੌਵੀ ਦੇ ਟੋਰਾਂਟੋ ਵਰਲਡ ਕੱਪ ਦਾ ਬੈਸਟ ਰੇਡਰ ਸਾਜੀ ਸ਼ਾਕਰਪੁਰੀਆ।
ਸ਼ਹਿਜ਼ਾਦ ਅਲੀ ਆ ਗਿਆ, ਕਹਿੰਦੇ ਟੋਰਾਂਟੋ ਕੱਪ ਦਾ ਬੈਸਟ ਬਣਦਾ ਮਾਣ ਮਿਲਿਆ ਸ਼ਹਿਜ਼ਾਦ ਨੂੰ। ਲੈ ਵੀ ਦਰਸ਼ਕ ਵੀਰੋ, ਸ਼ਾਜੀ ਨੇ ਇੱਕ ਵਾਰੀ ਤਾੜੀਆਂ ਹੋਰ ਮਾਰਿਓ ਜ਼ੋਰਦਾਰ। ਸ਼ਹਿਜ਼ਾਦ ਸ਼ਕਰਪੁਰੀ ਹੈ। ਲੈ ਵੀ ਸਾਜੀ, ਤੇਰੇ ਲਈ ਵੀ ਤਾੜੀ ਵੱਜੀ ਹੈ। ਦੁਨੀਆ ਮਣਾ ਮੂੰਹੀ ਪਿਆਰ ਬਖਸ਼ਦੀ ਹੈ। ਸਾਡੀ ਖੇਡ ਕਬੱਡੀ ਦਾ ਟੌਪ ਦਾ ਸਟਾਰ ਕੱਲਾ ਕਹਿੰਦੇ ਇੰਦਰਜੀਤ ਫਰਿਆਦ ਹੋਣਾ ਦੀਆਂ ਸ਼ਕਰਪੁਰ ਪਿੰਡ ਦੇ ਲਈ ਚੱਲੀ ਹੈ। ਕਦੇ ਬਲੂਕ ਦੀ ਗੱਲ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰਾਂ ਦਾ, ਜਿੰਨੇ ਵੀ ਭਰਾ ਵੀਰ ਦੇ ਨਾਲ ਆਏ ਆ, ਜੀ ਇਹਨੂੰ ਆਖਦੇ ਆ ਮੋਸਟ welcome. ਦੋਨੇ ਟੀਮਾਂ ਜਲਦੀ ਆ ਜਾਣ। ਮਾਈਕ ਦੇ ਉੱਪਰ ਸਾਡਾ ਵੀਰ ਕਾਲਾ ਵੀਰੋ ਕੇ ਤੇ ਕਹਿ ਵੀ ਜੋ ਲਾਈਟਾਂ ਵਾਲੇ ਵੀਰ ਨੂੰ ਬੇਨਤੀ ਕਰਦੇ ਆ, ਲਾਈਟਾਂ ਜ਼ਰੂਰ ਔਨ ਕਰ ਦਿੱਤੀਆਂ ਜਾਣ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ।
ਬੋਲੀ ਜਾਂਦਾ ਮੈਂ।
ਆ ਦੱਸੋ ਜੀ ਮੈਚ ਕਿਹਦਾ ਹੈਗਾ?
ਮੈਂ ਜਿਹੜਾ ਖੇਡਿਆ ਜਾਣਾ ਹੈ ਦਿਓਗੜ੍ਹ ਤੇ ਗੁੱਜਰਦਾਸ ਭੀਖੀ ਦੀ ਟੀਮ ਦੇ ਨਾਲ। ਭੀਖੀ ਵਾਲੇ ਮੁੰਡੇ ਆ ਜਾਣ, ਦਿਓਗੜ੍ਹ ਦੀ ਟੀਮ ਜਿਹੜੀ ਆ ਗਈ ਹੈ।
ਭੀਖੀ ਭੀਖੀ ਵਾਲੇ ਮੁੰਡੇ ਆਓ ਜੀ।
ਦਿਓਗੜੀਆ ਨਿੱਕਾ ਵੀ ਆ ਗਿਆ ਹੈ। ਸ਼ਕਰਪੁਰੀਏ ਸਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਫਿਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸ਼ਕਰਪੁਰੀਆ ਸਾਜੀ ਆਇਆ, ਦਿਓਗੜ੍ਹ ਦੀ ਟੀਮ ਆ ਗਈ ਆ, ਭੀਖੀ ਵਾਲੇ ਆ ਜਾਣ ਜਲਦੀ ਦੇ ਨਾਲ। ਭੀਖੀ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਉਸ ਤੋਂ ਬਾਅਦ ਦੜਬਾ ਮੰਡੀ ਤੇ ਬਾਜਵਾ, ਉਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਦੜਬਾ ਮੰਡੀ ਤੇ ਬਾਜਵਾ ਚੋਟੀ ਦੀਆਂ ਟੀਮਾਂ ਆਈਆਂ, ਸਾਰੀਆਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੁਖਰਾਜ ਰੋਡੇ ਜੀ, ਕਾਬਲ ਨਗਲਾ ਜੀ ਸਾਡੇ ਤੋਂ ਪਹਿਲਾਂ ਸੇਵਾਵਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਜੀ, ਭੀਖੀ ਵਾਲੇ ਮੁੰਡੇ ਜਿਹੜੇ ਜਲਦੀ ਆ ਜਾਣ ਬਿਨਾਂ ਕਿਸੇ ਦੇਰੀ ਤੋਂ। ਭੀਖੀ ਵਾਲੇ ਮੁੰਡੇ, ਬੇਨਤੀ ਹੈ, ਦੜਬਾ ਮੰਡੀ ਤੇ ਬਾਜਵਾ ਉਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਆ ਜਾਣ। ਲਾਈਟਾਂ ਵਾਲੇ ਵੀਰੇ ਨੂੰ ਬੇਨਤੀ ਹੈ, ਲਾਈਟਾਂ ਚਾਲੂ ਕਰ ਦਿਓ। ਲਾਈਟਾਂ ਵਾਲਾ ਭਾਈ ਸਾਡਾ, ਉਹ ਲਾਈਟਾਂ ਜਿਹੜੀਆਂ ਜ਼ਰੂਰ ਚਾਲੂ ਕਰ ਦੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।